ਰੀਡੀਆ ਨਿਊਜ਼ ਆ ਕਮੇਡੀਆ ਬਿਸਮਿਲ੍ਲ੍ਹਾ ਰਹਿਮਾਨਿ ਰਹਿੀਮ ਨਾਜ਼ਰੀ ਤੁਸੀਂ ਵੇਖ ਰਹੇ ਹੋ ਡੀ ਮੀਡੀਆ ਨਿਊਜ਼ ਤੇ ਮੈਂ ਹਾਂ ਤੁਹਾਡਾ ਮੇਜ਼ਬਾਨ ਸੈਦ ਜ਼ਿਕਰੁਲਾਸੀ ਅੱਜ ਦੀ ਸੱਚੀ ਬਾਤ ਦੇ ਵਿੱਚ ਅੱਜ ਲੈ ਕੇ ਆਏ ਆ ਤੁਹਾਡੇ ਵਾਸਤੇ ਉਹ ਗੱਲ ਜਿਹੜੀ ਤੁਸੀਂ ਸੁਣਨਾ ਚਾਹ ਰਹੇ ਅੱਜ ਤੁਸੀਂ ਹੈਰਾਨ ਵੀ ਹੋ ਰਹੇ ਹੋਗੇ ਕਿ ਪੰਜਾਬੀ ਜ਼ੁਬਾਨ ਦੇ ਵਿੱਚ ਅੱਜ ਇਹਦਾ ਪ੍ਰੋਗਰਾਮ ਕੀਤਾ ਜਾ ਰਿਹਾ ਤੇ ਅੱਜ 21 ਫਰਵਰੀ ਅੱਜ ਮਾਂ ਬੋਲੀ ਦਿਹਾੜਾ ਤੇ ਆਲਮੀ ਦਿਨ ਹੋਣ ਦੀ ਵਜ੍ਹਾ ਤੋਂ ਅੱਜ ਅਸੀਂ ਕਿਉਂਕਿ ਸਾਡੀ ਜ਼ੁਬਾਨ ਮਾਦਰੀ ਜ਼ੁਬਾਨ ਸਾਡੀ ਪੰਜਾਬੀ ਏ ਅਸੀਂ ਬੋਲਣਾ ਸਿੱਖਿਆ ਤੇ ਪੰਜਾਬੀ ਦੇ ਵਿੱਚ ਸਿੱਖਿਆ ਇਸ ਵਾਸਤੇ ਸਾਡੀ ਮਾਂ ਨੇ ਆਪਣੀ ਗੋਦ ਦੇ ਵਿੱਚ ਸਾਡੇ ਨਾਲ ਪੰਜਾਬੀ ਚ ਗੱਲਾਂ ਕੀਤੀਆਂ ਇਸ ਵਾਸਤੇ ਸਾਡੀ ਜ਼ੁਬਾਨ ਪੰਜਾਬੀ ਏ ਤੇ ਪੰਜਾਬੀ ਹੀ ਮਾਂ ਦੀ ਜ਼ੁਬਾਨ ਹੈ ਇਸ ਜ਼ੁਬਾਨ ਦੇ ਨਿਸ਼ਬਦ ਦੇ ਨਾਲ ਅੱਜ ਤੁਹਾਡੇ ਨਾਲ ਗੱਲਾਂ ਹੋਣਗੀਆਂ ਕਿਉਂਕਿ ਪੰਜਾਬੀ ਦੁਨੀਆ ਦੀ 8ਵੀਂ ਵੱਡੀ ਜ਼ੁਬਾਨ ਹੈ ਤੇ ਸਾਡੀ ਮਾਂ ਬੋਲੀ ਹੈ ਮਾਂ ਬੋਲੀ ਦਿਹਾੜ ਤੇ ਅੱਜ ਦਾ ਪ੍ਰੋਗਰਾਮ ਅਸੀਂ ਪੰਜਾਬੀ ਜ਼ੁਬਾਨ ਵਿੱਚ ਕਰ ਰਹੇ ਆ ਤੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਪੰਜਾਬੀ ਦੇ ਹਵਾਲੇ ਨਾਲ ਇਹ ਦੱਸਾਂਗੇ ਕਿ ਪੰਜਾਬੀ ਜ਼ੁਬਾਨ ਜਿਹੜੀ ਹੈ ਇਹ ਮਾਂ ਬੋਲੀ ਹੈ ਔਰ ਇਹਦੇ ਵਿੱਚ ਲਿਖੇ ਗਏ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਔਰ ਪੰਜਾਬੀ ਜ਼ੁਬਾਨ ਦੇ ਵਿੱਚ ਪੰਜਾਬੀ ਦੇ ਵਿੱਚ ਰੋਹਾਨੀਅਤ ਵੀ ਹੈ ਪੰਜਾਬੀ ਦੇ ਵਿੱਚ ਅਦਬ ਵੀ ਹੈ ਪੰਜਾਬੀ ਦੇ ਵਿੱਚ ਸ਼ਾਇਰੀ ਵੀ ਹੈ ਪੰਜਾਬੀ ਦੇ ਵਿੱਚ ਗੀਤ ਵੀ ਨੇ ਪੰਜਾਬੀ ਦੇ ਵਿੱਚ ਉਹ ਸਭ ਕੁਝ ਹੈ ਜਿਹੜੀ ਜ਼ਿੰਦਗੀ ਜੀਣ ਵਾਸਤੇ ਜ਼ਰੂਰੀ ਹੁੰਦਾ ਹੈ ਇਸ ਤਰ੍ਹਾਂ ਅੱਜ ਪੰਜਾਬੀ ਪੂਰੀ ਦੁਨੀਆ ਦੇ ਕੋਨੇ-ਕੋਨੇ ਵਿੱਚ ਛਾਇਆ ਹੋਇਆ ਹੈ ਤੇ ਪੰਜਾਬੀ ਜ਼ੁਬਾਨ ਬੋਲ ਕੇ ਫਖਰ ਮਹਿਸੂਸ ਕਰਦਾ ਹੈ ਇਸੇ ਵਾਸਤੇ ਪੰਜਾਬੀ ਜਿਹੜੇ ਨੇ ਆਪਣੀ ਜ਼ੁਬਾਨ ਦੇ ਨਾਲ ਬੜਾ ਪਿਆਰ ਕਰਦੇ ਨੇ ਬਹੁਤ ਸਾਰੀਆਂ ਜ਼ੁਬਾਨਾਂ ਨੇ ਉਹਦੇ ਲੈਚੇ ਮੁxtਲਫ ਹੁੰਦੇ ਨੇ ਲੇਕਿਨ ਪੰਜਾਬੀ ਜ਼ੁਬਾਨ ਦਾ ਲੈਜਾ ਪੰਜਾਬੀ ਜ਼ੁਬਾਨ ਦੀ ਗੱਲਬਾਤ ਹੀ ਵੱਖਰੀ ਹੈ। तमाम ਬੋਲੀ ਦਿਹਾੜ ਦੇ ਮੌਕੇ ਤੇ ਤੁਹਾਨੂੰ ਆਪਣੀ ਮਾਂ ਬੋਲੀ ਪੰਜਾਬੀ ਜ਼ੁਬਾਨ ਦੇ ਵਿੱਚ ਮੈਂ ਤੁਹਾਨੂੰ 47 ਦੀ ਵੰਡ ਦੀ ਕਹਾਣੀ ਸੁਣਾਉਣਾ ਚਾਹੁੰਦਾ। 47 ਦੀ ਵੰਡ ਜਦੋਂ ਹੋਈ ਤੇ ਐਕਚੁਅਲੀ ਜਿਹੜਾ ਹਿੰਦੁਸਤਾਨ ਸੀ ਉਹ ਤਕਸੀਮ ਨਹੀਂ ਹੋਇਆ ਬਲਕਿ ਪੰਜਾਬ ਤਕਸੀਮ ਹੋਇਆ। ਪੰਜਾਬੀਆਂ ਦੀ ਜ਼ੁਬਾਨ ਤਕਸੀਮ ਨਹੀਂ ਹੋ ਸਕੀ। ਸੋਸ਼ਲ ਮੀਡੀਆ ਜਦੋਂ ਆਇਆ ਤੇ ਉਹ ਉਹਨੇ ਵਿਛੜੇ ਮਿਲਾ ਦਿੱਤੇ ਨੇ। ਠੀਕ ਆ ਇਹਦੇ ਵਿੱਚ ਕੋਈ ਦੂਸਰੀ ਰਾਏ ਨਹੀਂ ਹੈ ਕਿ ਪੰਜਾਬੀ ਜਦੋਂ ਪੰਜਾਬ ਤਕਸੀਮ ਹੋਇਆ ਤੇ ਉਦੋਂ ਕਿਸੇ ਦੇ ਨਾਲ ਤਲਖ ਯਾਦਾਂ ਨੇ ਕਿਸੇ ਦੇ ਸਾਹਮਣੇ ਕਤਲ ਉਗਾ ਰਹੇ ਤੇ ਕਿਸੇ ਦੇ ਸਾਹਮਣੇ ਕੁਛ ਲੇਕਿਨ ਕੁਝ ਲੋਕ ਕੁਝ ਖਾਨਦਾਨ ਐਸੇ ਵੀ ਨੇ ਜਿਨ੍ਹਾਂ ਨੇ ਆਪਸ ਵਿੱਚ ਮੁਹੱਬਤਾਂ ਵੰਡੀਆਂ ਜਿਨ੍ਹਾਂ ਨੇ ਇੱਕ ਦੂਸਰੇ ਨੂੰ ਸ਼ੈਲਟਰ ਦਿੱਤਾ ਜਿਨ੍ਹਾਂ ਨੇ ਇੱਕ ਦੂਸਰੇ ਨੂੰ ਦਾ ਖਿਆਲ ਕੀਤਾ ਜਿਨ੍ਹਾਂ ਨੇ ਉਥੋਂ ਇੱਥੇ ਆਉਣ ਵਾਸਤੇ ਔਰ ਚੜਦੇ ਪੰਜਾਬ ਚੋਂ ਲੈਣਦੇ ਪੰਜਾਬ ਵੱਲ ਆਉਣ ਵਾਲਿਆਂ ਨੂੰ ਸਹੂਲਤ ਦਿੱਤੀ ਉਹਨਾਂ ਦੀ ਹਿਫਾਜ਼ਤ ਕੀਤੀ ਉਹਨਾਂ ਨੂੰ ਬਹਾਫਜ਼ਤ ਇਤਿਹਾਸ ਲੈਂਦੇ ਪੰਜਾਬ ਤੱਕ ਪਹੁੰਚਾਉਣ ਵਾਸਤੇ ਕੋਸ਼ਿਸ਼ ਕੀਤੀ ਚੜਦੇ ਤੇ ਲੈਂਦੇ ਪੰਜਾਬ ਦੀ ਤਕਸੀਮ ਇਹ ਉਹ ਦਰਦਨਾਕ ਕਹਾਣੀ ਹੈ ਕਿ ਜਿਹਦਾ ਅਜ਼ਾਲਾ ਨਹੀਂ ਕੀਤਾ ਜਾ ਸਕਦਾ ਇਹਦਾ ਅਜ਼ਾਲਾ ਸਿਰਫ ਇਸੇ ਤਰ੍ਹਾਂ ਹੀ ਹੋ ਸਕਦਾ ਹੈ ਕਿ ਲੋਕ ਉਹ ਤਲਖ ਯਾਦਾਂ ਨੂੰ ਉਹ ਜਿਹੜੀ نسل ਹੈ ਜਿਨ੍ਹਾਂ ਨੇ ਆਪਣੇ ਸਾਹਮਣੇ ਕੱਟਦੇ ਜਿਸਮ ਦੇਖੇ ਔਰ ਬੱਚੇ ਅੰਮੀਆਂ ਤੇ ਚੜੇ ਦੇਖੇ ਜਿਨ੍ਹਾਂ ਨੇ ਆਪਣੇ ਸਾਹਮਣੇ ਲਾਸ਼ਾਂ ਲਾਸ਼ਾਂ ਦੇ ਢੇਰ ਦੇਖੇ ਜਿਨ੍ਹਾਂ ਨੇ ਰਾਵੀ ਨੂੰ ਸੁਰਖ ਦੇਖਿਆ ਔਰ ਰਾਵੀ ਨੂੰ ਲਹੂ ਰੰਗ ਦੇਖਿਆ ਉਹ ਕਿਵੇਂ ਉਹ ਮੰਨ ਸਰ بول ਸਕਦੇ ਨੇ ਲੇਕਿਨ ਮੁਹੱਬਤਾਂ ਦੇ ਵੰਡੀਆਂ ਜਾ ਸਕਦੀਆਂ ਨੇ ਔਰ ਅੱਜ ਇਸੇ ਤਰ੍ਹਾਂ ਹੀ ਇੱਕ ਅੱਛੀ ਔਰ ਤਲਕ ਦੀ ਔਰ ਖੂਬਸੂਰਤ ਮੁਹੱਬਤ ਪਰੀ ਦਾਸਤਾਨ ਦੇ ਨਾਲ ਪੰਜਾਬੀ ਜ਼ੁਬਾਨ ਦੇ ਵਿੱਚ ਹਾਜ਼ਰ ਹੋਇਆ ਲੇਕਿਨ ਕੁਝ ਖਾਨਦਾਨ ਐਸੇ ਨੇ ਜਿਨ੍ਹਾਂ ਨੇ ਮੁਹੱਬਤਾਂ ਵੰਡੀਆਂ ਜਿਨ੍ਹਾਂ ਨੇ ਇੱਕ ਦੂਸਰੇ ਨੂੰ ਸਹੂਲਤ ਦਿੱਤੀ ਜਿਨ੍ਹਾਂ ਨੇ ਇੱਕ ਦੂਸਰੇ ਦਾ ਖਿਆਲ ਰੱਖਿਆ ਉਹਨਾਂ ਨੇ ਮਜ਼ਬ ਤੋ ਵਕ ਹੋ ਕੇ ਸਿਰਫ ਪੰਜਾਬੀ ਹੋਣ ਦੀ ਵਜ੍ਹਾ ਤੋਂ ਪੰਜਾਬੀ ਸਮਝਣ ਦੀ ਵਜ੍ਹਾ ਤੋਂ ਇੱਕ ਦੂਸਰੇ ਦਾ ਦੁੱਖ ਤੇ ਦੁੱਖ ਵੀ ਸਮਝਿਆ ਇੱਕ ਦੂਸਰੇ ਦਾ ਮਸਲਾ ਵੀ ਸਮਝਿਆ ਉਹ ਉਹਨਾਂ ਨੂੰ ਉਹਨਾਂ ਖਾਨਦਾਨਾਂ ਦੀ ਹਫਾਜ਼ਤ ਕੀਤੀ ਇਸ ਤਰ੍ਹਾਂ ਦੇ ਇੱਕ ਖਾਨਦਾਨ ਜਿਹੜਾ ਪੰਜਾਬ ਦੇ ਤਹਿਸੀਲ ਨਵਾਂ ਸ਼ਹਿਰ ਸੀ ਉਦੋਂ ਹੁਣ ਬਕਰਤ ਸਿੰਘ ਸ਼ਹੀਦ ਜ਼ਿਲ੍ਹਾ ਬਣ ਗਿਆ ਉਹਦਾ ਪਿੰਡ ਪੌਰਾ ਪੌਰੇ ਦੇ ਵਾਸੀ ਅਸ਼ੋਕ ਪੌਰਾ ਆਪਣੇ ਦੋਸਤਾਂ ਦੇ ਨਾਲ ਹਰ ਸਾਲ ਪਾਕਿਸਤਾਨ ਦੇ ਵਿੱਚ ਲਾਹੌਰ ਸ਼ਹਿਰ ਦੇ ਵਿੱਚ ਹੋਣ ਵਾਲੀ ਪੰਜਾਬੀ ਕਾਨਫਰੰਸ 'ਚ ਸ਼ਿਰਕਤ ਵਾਸਤੇ ਆਉਂਦੇ ਨੇ ਅਸ਼ੋਕ ਪੌਰਾ ਸਾਹਿਬ ਇੰਡੀਅਨ ਨਿਆਦ ਅਮਰੀਕੀ ਬਿਜ਼ਨਸਮੈਨ ਨੇ ਔਰ ਬੜੀ ਮੁਹੱਬਤ ਕਰਦੇ ਨੇ ਆਪਣੇ ਪਿੰਡ ਨਾਲ ਵੀ ਤੇ ਪੰਜਾਬੀ ਜ਼ੁਬਾਨ ਨਾਲ। ਉਹ ਲੋਕ ਗੀਤਾਂ ਦੇ ਔਰ ਗਲੁਕਾਰਾਂ ਨੂੰ ਪ੍ਰੋਮੋਸ਼ਨ ਵੀ ਦਿੰਦੇ ਨੇ ਔਰ ਜਿੱਥੇ-ਜਿੱਥੇ ਪੰਜਾਬੀ ਵਸਦਾ ਖਾਸ ਤੌਰ ਤੇ ਪੌਰੇ ਦਾ ਵਾਸੀ ਵਸਦਾ ਤਾਂ ਉਹਦੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ। ਇਸ ਵਾਰੀ ਅਹਿਮਰ ਰਜ਼ਾ ਪੰਜਾਬੀ ਹੋਣਾ ਨੇ ਤੇ ਨਾਸਰ ਟੀਲੂ ਹੋਣਾ ਨੇ ਕਮਾਲ ਹੀ ਕਰ ਦਿੱਤਾ। ਉਹਨਾਂ ਨੇ ਲੋਰ ਦੇ ਵਿੱਚ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਕੀਤੀ ਤੇ ਪੰਜਾਬੀ ਕਾਨਫਰੰਸ ਕੀਤੀ ਸੀ। ਪੂਰੀ ਦੁਨੀਆ ਦੇ ਵਿੱਚ ਪੰਜਾਬੀ ਦਾ ਢੋਲ ਵਜਾਇਆ। ਔਰ ਪੰਜਾਬੀ ਨੂੰ ਪੰਜਾਬੀਆਂ ਨੂੰ ਦਾ ਸਿਰ ਉੱਤੇ ਕਰ ਦਿੱਤਾ ਉਹਨਾਂ ਦੀ ਪੱਗ ਉੱਚੀ ਕਰ ਦਿੱਤੀ ਪੱਗਾਂ ਦੇ ਸ਼ਿਮਲੇ ਸਾਹਮਣੇ ਨਹੀਂ ਸੀ ਜਾਂਦੇ ਇਸੇ ਤਰ੍ਹਾਂ ਪੰਜਾਬੀਆਂ ਦੇ ਸੀਨੇ ਜਿਹੜੇ ਸੀ ਉਹ ਇੱਥੇ ਆ ਗਏ ਸੀ ਕਿ ਅਸੀਂ ਦੂਸਰੀ ਪੰਜਾਬੀ ਕਾਨਫਰੰਸ ਮੁਨਾਕਤ ਕੀਤੀ ਹੈ ਪੰਜਾਬੀ ਕਾਨਫਰੰਸ ਸਿਰਫ ਇੱਕ ਛੋਟੀ ਜੀ ਕਾਨਫਰੰਸ ਜਾਂ ਲੋਕਾਂ ਦੇ ਮਿਲਣ ਉੱਠਣ ਖਾਣ ਬਾਣ ਦਾ ਇੱਕ ਕੰਮ ਨਹੀਂ ਸੀ ਬਲਕਿ ਇਸ ਪੰਜਾਬੀ ਕਾਨਫਰੰਸ ਨੇ ਪੰਜਾਬੀਆਂ ਨੂੰ ਇੱਕ ਨਵੀਂ ਲਹਿਰ ਦਿੱਤੀ ਔਰ ਪੰਜਾਬੀਆਂ ਨੂੰ ਇੱਕ ਲੈਣ ਦਿੱਤੀਏ ਕਿ ਤੁਸੀਂ ਪੰਜਾਬੀ ਬੋਲੋ ਪੰਜਾਬੀ ਕਲਚਰ ਚ ਵਾਪਸ ਆਓ ਔਰ ਪੰਜਾਬੀ ਮੁਹੱਬਤ ਨੂੰ ਆਮ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਪੰਜਾਬੀ ਕਿਸ ਕੌਮ ਦਾ ਨਾਂ ਹੈ ਔਰ ਪੰਜਾਬੀ ਕੌਮ ਜਿਹੜੀ ਹੈ ਉਹ ਪੂਰੀ ਦੁਨੀਆ ਦੇ ਵਿੱਚ ਹਰ ਚੀਜ਼ ਦੇ ਅਮਨ ਮੁਹੱਬਤ ਆਤਿਸ਼ੀ ਵਾਸਤੇ ਕੰਮ ਕਰਦੀ ਜਨਾਬੇ ਆਲੀ ਅਸ਼ੋਕਪੁਰਾ ਹੁਣੇ ਆਪਣੇ ਪੰਜਾਬੀਆਂ ਨੂੰ ਲੱਭਦੇ ਲੱਭਦੇ ਔਰ ਪੋਰੇ ਦੇ ਲੋਕਾਂ ਨੂੰ ਪੋਰੇ ਦੇ ਵਾਸੀਆਂ ਨੂੰ ਲੱਭਦੇ ਲੱਭਦੇ ਉਸ ਖਾਨਦਾਨ ਤੱਕ ਵੀ ਪਹੁੰਚੇ ਜਿਹੜਾ ਉਸ ਪੋਰੇ ਨੂੰ ਛੱਡ ਕੇ ਆਇਆ ਸੀ ਤੇ ਅਸ਼ੋਕਪੋਰੇ ਹੁਣਾਂ ਦੇ ਜਿਹੜੇ ਬਜ਼ੁਰਗ ਸੀ ਉਹਨਾਂ ਦੇ ਪੁਰਖ ਸੀ ਉਹਨਾਂ ਨੇ ਉਹਨਾਂ ਨੂੰ ਹਫਾਜ਼ਤ ਦੇ ਨਾਲ ਪਾਕਿਸਤਾਨ ਪਹੁੰਚਣ 'ਚ ਮਦਦ ਦਿੱਤੀ ਸੀ ਔਰ ਉਹਨਾਂ ਨੇ ਜਿਹੜੇ ਹਮਲਾਵਰ ਤੇ ਜਿਹੜੇ ਤਸ਼ੱਦਦਪਸੰਦ ਸੀ ਉਹਨਾਂ ਨੂੰ ਰੋਕਿਆ ਔਰ ਇਸ ਖਾਨਦਾਨ ਨੂੰ ਬਹਫਾਜ਼ਤ ਇੱਥੇ ਪਾਕਿਸਤਾਨ ਪਹੁੰਚਾਇਆ ਉਸ ਖਾਨਦਾਨ ਦੇ ਲੋਕਾਂ ਨੂੰ ਮਿਲਣ ਇਹ ਅਸ਼ੋਕ ਪੌਰੇ ਹੁਣੇ ਅਮਰੀਕਾ ਦੇ ਵਿੱਚ ਬਿਜ਼ਨਸਮੈਨ ਨੇ ਔਰ ਉੱਥੇ ਜਿਹੜੇ ਇੰਡੀਅਨ ਸਿੱਖ ਕਮਿਊਨਿਟੀ ਦੇ ਨਾਲ ਪੰਜਾਬੀ ਜਿਹੜੇ ਉੱਥੇ ਜੁੜੇ ਹੋਏ ਉਹਨਾਂ ਦੇ ਨਾਲ ਔਰ ਉਹਨਾਂ ਦਾ ਜਿੰਨ ਜਿਹੇ ਦੀ ਵੀ ਕੋਸ਼ਿਸ਼ ਹੁੰਦੀ ਹੈ ਕਿ ਉਹ ਪੰਜਾਬੀ ਕਾਨਫਰੰਸ 'ਚ ਆਵੇ ਤੇ ਪਾਕਿਸਤਾਨ ਦੇ ਵਿੱਚ ਇੱਕ ਤੇ ਸਿੱਖਾਂ ਦੇ ਮੁਕੱਦਸ ਮਕਾਮਾਤ ਨੇ ਉਹ ਉੱਥੇ ਉਹਦੀ ਜ਼ਿਆਰਤ ਵੀ ਕਰਦੇ ਨੇ ਔਰ ਉੱਥੇ ਆ ਕੇ ਮੱਥਾ ਟੇਕਦੇ ਨੇ ਇਹਦੇ ਨਾਲ ਨਾਲ ਉਹ ਆਪਣੇ ਪੰਜਾਬੀ ਔਰ ਆਪਣੇ ਉਸ ਪਿੰਡ ਦੇ ਬਜ਼ੁਰਗਾਂ ਦੀਆਂ ਔਲਾਦਾ ਨੂੰ ਮਿਲਣ ਲਾਜ਼ਮੀ ਆਉਂਦੇ ਨੇ ਔਰ ਉਹਨੂੰ ਮਿਲ ਕੇ ਮੁਹੱਬਤ ਦਾ ਇਜ਼ਹਾਰ ਕਰਦੇ ਨੇ। ਅਸ਼ੋਕ ਪੌਰੇ ਹੁਣੇ ਯੂ ਐਸ ਏ ਦੇ ਵਿੱਚ بزنسਮੈਨ ਨੇ ਉਹਨਾਂ ਦੇ ਟਰਾਂਸਪੋਰਟ ਦਾ ਬਿਜ਼ਨਸ ਹੈ। ਇਸੇ ਤਰ੍ਹਾਂ ਹੀ ਮਨਜੀਤ ਸਿੰਘ ਨੇ ਇਸ ਤਰ੍ਹਾਂ ਜਤਿੰਦਰ ਤੂਰ ਸਾਹਿਬ ਦਾ ਪ੍ਰਾਪਰਟੀ ਦਾ ਉੱਤੇ ਕੰਮ ਹੈ। ਹਰਜਿੰਦਰ ਸਿੰਘ ਸਾਹਿਬ ਨੇ ਔਰ ਇਹ ਨਿਊਜ਼ੀਲੈਂਡ ਦੇ ਵਿੱਚ ਬੜਾ ਅੱਛਾ ਇਹਨਾਂ ਦਾ ਬਿਜ਼ਨਸ ਹੈ। ਹਰਜਿੰਦਰ ਸਿੰਘ ਬਸਿਆਲਾ ਇਹਨਾਂ ਨੇ ਇਹ ਇਹ ਬੜੀ ਮੁਹੱਬਤ ਦੇ ਨਾਲ ਇੱਥੇ ਤਸ਼ੀਫ ਲੈ ਆਏ ਤੇ ਇਹਨਾਂ ਦੇ ਨਾਲ ਐਤ ਕੀ ਇਕੱਲੇ ਨਹੀਂ ਆਏ ਬਲਕਿ ਇਹਨਾਂ ਦੇ ਪਰਿਵਾਰ ਇਹਨਾਂ ਦੇ ਘਰ ਵਾਲੇ ਇਹਨਾਂ ਦੀਆਂ ਬੀਬੀਆਂ ਵੀ ਆਈਆਂ ਜਿਹੜੀਆਂ ਕਿ ਬੜੀਆਂ ਖੁਸ਼ ਹੋਈਆਂ ਇੱਥੇ ਆ ਕੇ ਔਰ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਇਹ ਪੰਜਾਬੀ ਜ਼ੁਬਾਨ ਜਿਹੜੀ ਹੈ ਔਰ ਪੰਜਾਬੀ ਕਲਚਰ ਆ ਔਰ ਪੰਜਾਬ ਦੇ ਜਿਹੜੇ ਵਾਸੀ ਨੇ ਇਹ ਭਾਵੇਂ ਲਹਿੰਦੇ ਪੰਜਾਬ ਦੇ ਹੋਣ ਭਾਵੇਂ ਚੜ੍ਹਦੇ ਪੰਜਾਬ ਦੇ ਹੋਣ ਉਹਨਾਂ ਦੀ ਆਪਸ ਦੀ ਵਿੱਚ ਨਾ ਮਿਲਨ ਦੇ ਵਿੱਚ ਨਾ ਮਜ਼ਬ ਰਕਾਵਟ ਆਉਂਦਾ ਨਾ ਜ਼ੁਬਾਨ ਰਕਾਵਟ ਹੁੰਦੀ ਹੈ ਨਾ ਮੁਲਕ ਰਕਾਵਟ ਆਉਂਦਾ ਨਾ ਬਿਊਰੋਕ੍ਰੇਸੀ ਰਕਾਵਟਾਂ ਦੀ ਬਲਕਿ ਪੰਜਾਬੀ ਜ਼ੁਬਾਨ ਜਿਹੜੀ ਹੈ ਇਹ ਲੋਕਾਂ ਨੂੰ ਇਕੱਠਾ ਕਰਦੀ ਹੈ ਪੰਜਾਬੀ ਜ਼ੁਬਾਨ ਬੋਲ ਕੇ ਆਪਣੇ ਬੱਚਿਆਂ ਨਾਲ ਬੋਲੀਏ ਆਪਣੇ ਦੋਸਤਾਂ ਨਾਲ ਬੋਲੀਏ ਤੇ ਇਹਨੂੰ ਪਰਵਾਨ ਚੜਾਈਏ ਜਦੋਂ ਅਸ਼ੋਕਪੁਰੇ ਹੁਣਾ ਦਾ ਵਫਤ ਮਨਜੀਤ ਸਿੰਘ ਹੁਣਾ ਜਤਿੰਦਰ ਤੂਰ ਹੁਣਾ ਦੇ ਨਾਲ ਤੇ ਹਰਜਿੰਦਰ ਸਿੰਘ ਬਸਿਆਲਾ ਤੇ ਹੋਰ ਦੋਸਤਾਂ ਦੇ ਨਾਲ ਇਹ ਇੱਥੇ ਤਸ਼ਰੀਫ ਲਿਆਏ ਤੇ ਇਹਨਾਂ ਦਾ ਸੁਣ ਕੇ ਤੇ ਸਾਡੇ ਜਿਹੜੇ ਪੌਰੇ ਦੇ ਹੋਰ ਜਿਹੜੇ ਦੋਸਤ ਹੈ ਸਨ ਰਾਣਾ ਹਬੀਬ ਸਾਹਿਬ ਪੀਰ ਮਹਲ ਤੋਂ ਰਾਣਾ ਅਰਫਾਨ ਸਾਹਿਬ 109 ਚੱਕ ਤੋਂ ਤੇ ਬਾਬਾ ਜੀ ਰਾਣਾ ਇਕਬਾਲ ਸਾਹਿਬ ਜਿਨ੍ਹਾਂ ਨੇ ਪੌਰੇ ਦੀਆਂ ਯਾਦਾਂ ਤਾਜ਼ਾ ਕਰ ਦਿੱਤੀਆਂ ਔਰ ਉਹਨਾਂ ਦੇ ਨਾਲ ਆ ਕੇ ਇਸ ਤਰ੍ਹਾਂ ਉਹਨਾਂ ਦੇ ਨਾਲ ਮੁਲਾਕਾਤ ਹੋਈ ਕਿ ਜਿਸ ਤਰ੍ਹਾਂ ਪਿਛੜੇ ਹੋਏ ਤੋਂ ਭਰਾ ਮਿਲਦੇ ਨੇ ਤੇ ਇਹ ਜਿਹੜੀ ਮੁਲਾਕਾਤ ਹੈ ਜਦੋਂ ਇਹ ਸਾਰੇ ਮਹਿਮਾਨ ਸ਼ੀਬ ਲੈ ਨੇ ਇਹਨਾਂ ਦੇ ਅਜ਼ਾਦ ਦੇ ਵਿੱਚ ਖਾਣਾ ਖਾਣਾ ਹੋਇਆ ਤੇ ਉਹਨਾਂ ਤੋਂ ਪਹਿਲਾਂ ਜਦੋਂ ਆਏ ਤੇ ਢੋਲ ਵਜਾ ਕੇ ਫੁੱਲ ਸਿਟ ਕੇ ਫੁੱਲਾਂ ਦੇ ਹਾਰ ਪਾ ਕੇ ਇਹਨਾਂ ਦਾ ਸਤਿਕਾਰ ਕੀਤਾ ਗਿਆ ਅੰਮ੍ਰਿਤ ਕਬੀ ਜੀ ਇਸ ਚੀਜ਼ ਨੂੰ ਉਹਨਾਂ ਨੇ ਬੜਾ ਅੱਛਾ ਮਹਿਸੂਸ ਕੀਤਾ ਅਤੇ ਉਹਨਾਂ ਨੇ ਸਾਰਨਾ ਗੁਫ਼ਤਗੂ ਵੀ ਕੀਤੀ ਗੋਕੇ ਗੁਫ਼ਤਗੂ ਦੇ ਦੌਰਾਨ ਇੱਕ ਗੱਡੀ ਸਟਾਰਟ ਹੋਈ ਤੇ ਸਾਨੂੰ ਸਹੀ ਆਵਾਜ਼ ਨਹੀਂ ਆਏਗੀ ਲੇਕਿਨ ਅਸ਼ੋਕ ਪੋਰੇ ਹੋਣਾਂ ਦੇ ਜਜ਼ਬਾਤ ਖਿਆਲਤ ਤੇ ਇਹਨਾਂ ਦੇ ਜਿਹੜੇ ਦੋਸਤ ਨੇ ਤਸ਼ੀਫ ਲਿਆਏ ਸੀ ਉਹਨਾਂ ਦੇ ਚਿਹਰੇ ਤੇ ਜਿਹੜੀ ਖੁਸ਼ੀ ਹੈ ਤੁਸੀਂ ਵੀ ਮਹਿਸੂਸ ਕਰ ਸਕਦੇ ਹੋ ਜੀ ਐਸ ਆ ਦੇ ਨਾਲ ਪੰਜਾਬ ਭਾਰਤੀ ਪੰਜਾਬ ਤੋਂ ਆਏ ਹੋਏ ਸਾਡੇ ਮਹਿਮਾਨ ਮੌਜੂਦ ਨੇ ਇਹਨਾਂ ਕੋਲ ਪੁੱਛਦੇ ਆ ਕਿ ਨੰ ਪਾਕਿਸਤਾਨ ਦਾ ਫੈਸਲਾਬਾਦ ਦਾ ਦੌਰਾ ਕਿਹੋ ਜਿਹਾ ਲੱਗਾ ਔਰ ਭਾਈਆ ਦੇ ਪਿੰਡ ਦੇ ਬਾਰੇ ਚ ਔਰ ਇੱਥੇ ਜਿਹੜੇ ਪੌਰੇ ਵਾਸੀ ਹੈ ਉਹਨਾਂ ਬਾਰੇ ਜਿਨ੍ਹਾਂ ਦੇ ਕੀ ਵਿਚਾਰ ਨੇ ਜਾਣਦੇ ਆ ਚੌਕਪੋਰਾ ਸਾਹਿਬ ਅ ਪਹਿਲਾਂ ਸਭ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵਾਈਫ ਗੁਰਜੀ ਕਪਤਾਨ ਸਾਹਿਬਾ ਕੀ ਜੋ ਫਤਿਹ ਤੇ ਅਸਲਾਮੁਅਲੈਕਮ ਵਲੈਕਮ ਅਲਾਈਕ ਬੜੀ ਖੁਸ਼ੀ ਆ ਕਿ ਇਸ ਦੂਜੀ ਵਾਰੀ ਇਸ ਘਰ ਤੇ ਇਸ ਧਰਤੀ ਤੇ ਆਉਣ ਦਾ ਮੌਕਾ ਮਿਲਿਆ ਇਹ ਇੱਕ ਐਸੀ ਮੁਹੱਬਤ ਹੈ ਇੱਥੇ ਆ ਕੇ ਮਿਲਦੀ ਜਿਹਨੂੰ ਅਸੀਂ ਨਾ ਸ਼ਬਦਾਂ ਚ ਦੱਸ ਸਕਦੇ ਆ ਨਾ ਐਕਸਪਰੈਸ ਕਰ ਸਕਦੇ ਆ ਇਹ ਜਿਹੜੀ ਫੀਲਿੰਗਸ ਨੇ ਭਾਵਨਾਵੀਆਂ ਭਾਵਨਾਵਾਂ ਜਿਹੜੀਆਂ ਹੁੰਦੀਆਂ ਉਹ ਦਿਲਾਂ ਜਿਹੜੀਆਂ ਹੁੰਦੀਆਂ ਸੋ ਮੈਂ ਸਮਝਦਾ ਕਿ ਐਸੀ ਬਹੁਤ ساری ਦੁਨੀਆ ਜਿਹੜੀ ਇੱਥੇ ਆਉਣ ਉਤਲਕਦੀ ਹੈ ਉਹਨਾਂ ਚ ਅਸੀਂ ਕਿਸਮਤ ਵਾਲੇ ਆ ਕਿ ਅਸੀਂ ਇੱਕ ਵਾਰ ਨਹੀਂ ਇਹਦੀ ਜਿਵਾਣ ਜਿਹੜੀ ਅ ਕੰਤਕੀਸੀ ਕਾਨਫਰੰਸ ਜਿਹੜੀ ਨਵਾਂ ਮੈਕਲ ਦਿਨ ਤੋਂ ਤੋਂ ਮਾਰੂਕੀ ਆ ਉਸ ਕਾਨਫਰੰਸ ਵਿੱਚ ਜੋ ਸਾਡਾ ਸੰਗੀਤਕ ਵਿਰਾਸਤੀ ਤੇ ਉਹ ਸਾਰਾ ਕੁਝ ਸਾਂਝਾ ਸਾਹਿਤ ਸਾਡਾ ਸਾਂਝਾ ਹੈ ਉਹਦੀ ਪੇਸ਼ਕਾਰੀ ਉਹਦੀ ਇਨਵੋਲਵਮੈਂਟ ਦੇਖੀ ਜਦੋਂ ਉਹ ਪੰਜਾਬ ਇੱਥੇ ਇਕੱਠੇ ਹੋਏ ਨੇ ਕਿਹਾ ਉਹ ਵੀ ਇੱਕ ਸਾਡਾ ਖਾਸ ਕਿਸਮ ਦਾ ਸਪੋਰਟ ਸੀਗਾ ਦੇਖੋ ਮੈਂ ਉਹਦੇ ਸਾਰਿਆਂ ਦੇ ਤੋਂ ਕਾਮਨਾਵਾਂ ਦਵਾਵਾਂ ਕਰਦਾ ਕਿ ਤੁਸੀਂ ਚੜ੍ਹਦੀ ਕਲਾ ਚ ਰਹੋਗੇ ਮੁਹੱਬਤ ਜਿੰਨੀ ਦਿਰ ਤੋਂ ਹੋ ਰਹੀ ਹੈ ਜਿਹੜਾ ਸ਼ੇਰ ਲਿਖੇ ਖੁਦਾ ਮਨੂਰ ਕਰਦਾ ਹੈ ਦੁਆ ਜਦ ਦਿਲ ਸੇ ਹੋਤੀ ਹੈ ਉਸ ਤੱਕ ਉਹ ਜਿਹ ਹੈ ਜ ਬੜੀ ਮੁਸ਼ਕਿਲ ਦੀ ਹੋਂ। ਸੋ ਤਾਂ ਇਹ ਦੁਆ ਸਾਰੇ ਹਮੇਸ਼ਾ ਯਕੀਨ ਕਰਦੇ ਆ ਕਿ ਇਹ ਮੁਹੱਬਤ ਹੋਣ ਵਲੇ ਇਨਸ਼ਾ ਅੱਲਾਹ ਸੂਰ ਬੜੀ ਸਾਡੇ ਵਰਗੇ ਜਿੰਨੇ ਤੜਪਦੇ ਨੇ ਜਿਹੜੇ ਸਾਨੂੰ ਗਿਆਂ ਨੂੰ ਹੀ ਹੁੰਦੇ ਸੀ ਕਿ ਕਿੰਨੇ ਲੱਖੀ ਪਾਸਤਾ ਘਾ ਕੇ ਆਏ। ਤੋਂ ਮੈਂ ਸਮਝਦਾ ਵੀ ਬਸ ਇਸੇ ਬਟ ਇੱਕ ਛੋਟੀ ਜੀ ਗੱਲ ਵੀ ਸੱਚ ਜਾ ਰਹੇ ਦੀ ਇਹ ਤੇ ਮੇਰੇ ਇਤਨਾ ਦੁਖੀ ਹੁੰਦਾ ਜਦੋਂ ਇਹ ਜਾਵਾਂ ਹਾਂ ਉੱਧਰ ਬਾਜ਼ਾਰ ਦੇ ਜਾਂਦੇ ਆ ਨਾ ਤੇ ਹੁੰਦਾ ਹੀ ਇਨੈਚੁਰਲੀ ਆ ਇੱਕ ਬੰਦੇ ਨੂੰ ਸਾਡਾ ਮਰੂਥ ਖਾਣੇ ਨੂੰ ਅਦੇਲ ਕਰਦਾ ਸੀਗਾ ਤੇ ਉਹ ਤੋਂ ਉਮੀਦ ਲੈ ਕੇ ਮੈਂ ਕਿਹਾ ਕਿੰਦਾ ਕਿਲੋ ਆ ਕਹਿੰਦਾ 200 ਰੁਪਏ ਤੇ ਮੈਂ ਉਹ 500 ਦਿੱਤਾ ਕਹਿੰਦਾ ਜੀ ਮੈਨੂੰ ਗਰੀਬ ਸੌਂ ਕੇ ਦਿੱਤਾ ਲੱਗਦਾ ਤੁਸਾਂ ਮੈਂ ਕਿਹਾ ਨਹੀਂ ਮੇਰੇ ਉੱਤੇ ਮੈਂ ਮਹੱਬਤ ਨਾਲ ਦਿੱਤਾ ਕਹਿੰਦਾ ਤੁਸੀਂ ਸਾਰੀ ਰੇੜੀ ਵੀ ਲੈ ਜਾਓ ਨਾ ਉਹ ਤਾਂ ਵੀ ਕਹਿੰਦਾ ਮੈਂ ਤੁਹਾਡੇ ਤੋਂ ਤਾਂ ਉਹ ਨਾ ਵੇਚੀ ਉਹ ਕਹਿੰਦਾ ਕੁਝ ਮੇਰੇ ਪੰਜ ਮਰੂਦ ਲੈਜੋ ਪਹਿਲਾਂ ਕਹਿੰਦਾ 5 ਕਿਲੋ ਲੈਜੋ ਮੈਂ ਕਿਹਾ ਨਹੀਂ ਆਉਂਦਾ ਕਹਿੰਦਾ ਮੇਰੇ ਪੰਜ ਮਰੂਦ ਹੀ ਲੈਜੋ ਮੈਂ ਖੁਸ਼ ਹੋਊਗਾ ਕਿ ਮੇਰੇ ਮਰੂਦ ਜਿਹੜੇ ਇੱਥੇ ਖਾਣੇ ਚ ਉੱਧਰ ਖਾਂਦੇ ਆ ਲੋਕ ਮੈਂ ਬਹੁਤ ਇਹ ਫੀਲਿੰਗਸ ਨੇ ਜਿਵੇਂ ਤੁਸੀਂ ਜਿਨਾ ਉਧਰ ਹੋ ਉਸ ਕੋਈ ਰਿਕਰਡ ਨਾ ਤੇ 나 ਹੀ ਇਹਦੀ ਕੋਈ ਬੈਕਟਰ ਡਿਟੇਲ ਨਹੀਂ ਸੋ ਇਹ ਖਪਤ ਦਾ ਸ਼ੁਰੂ ਹੈ ਜਿਹਨਾਂ ਖਾਣਾ ਤੁਸੀਂ ਕਹਿੰਦੇ ਕਿ ਸਵਾਦ ਠੋਖਾ ਹੁੰਦਾ ਖਾਣੇ ਦਾ ਸਵਾਦ ਇੱਕ ਕੀ ਹੋਦਾ ਕਿ ਤੂੰ ਪਰੌਣ ਵਾਲਾ ਕੌਣ ਹੈ ਤੂੰ ਖਵਾਇ ਕਿਵੇਂ ਜਾਣਾ ਖਾਣਾ ਉਹਨੂੰ ਹੋਰ ਵੀ ਸਵਾਦ ਹੋ ਜਾਂਦਾ ਉਹ ਜਿਹਦੇ ਤੁਸੀਂ ਪਿਆਰ ਮੋਹਤਲਾ ਖਾਉਦੇ ਉਹਦਾ ਸਾਰਿਆਂ ਨੂੰ ਸਵਾਦ ਲੱਗਦਾ ਹੈ ਖਾਣੇ ਨੂੰ ਉਹ ਇੱਕ ਉਹ ਮਹਿਮਾਨੀ ਵੱਡੇ ਮੈਂ ਤੋਂ ਸਾਰਿਆਂ ਦਾ ਮਤਲਬ ਕਰਦਾ ਜਿਸ ਤਰ੍ਹਾਂ ਸ਼ੋਪੋਰਾ ਹੁਣੇ ਹੁਣੇ ਦੱਸ ਰਹੇ ਸਨ ਕਿ ਇਹ ਮਿੱਟੀ ਦੀ ਮੁਹੱਬਤ ਆ ਇਹਦੇ ਵਿੱਚ ਮਜ਼ਹਬ ਖਾਨਦਾਨ ਔਰ ਮਿਲਕਾਂ ਦੀ ਸਰਹਦਾਂ ਕੋਈ ਮੈਨੇ ਨਹੀਂ ਰੱਖਤੀਆਂ ਨਹੀਂ ਸਕਦਾ ਕਿਨਾਰਾ ਹੋ ਨਹੀਂ ਸਕਦਾ मगर अफसोस मैं फिर से कबारा हो नहीं सकता मुझे रंगवा कहे दुनिया मुझे मंजूर है लेकिन मेरी बेगम को ये हरगिज़ गिज गवारा हो नहीं सकता और ये कह के मेरी बेगम ने मुझे बेलन घुमा मारा ये कह मेरी बेगम ने बेलन घुमा मारा के तू शोहर है तुझसे भाई चारा हो नहीं और सुनो पहले भी मैं एक बार बांध बैठा हूँ सुनो पहले भी मैं एक बार सेहरा बांध बैठा हूँ तो फिर ये हादसा क्यों कर दोबारा तो हो नहीं ਤੁਸੀਂ ਅੱਜ ਦਾ ਵਲੌਗ ਔਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਪੰਜਾਬੀ ਜ਼ੁਬਾਨ ਦੇ ਵਿੱਚ ਸਮਾਤ ਕੀਤਾ ਉਮੀਦ ਆ ਪਸੰਦ ਆਇਆ ਹੋਵੇਗਾ ਸਾਡੇ ESD ਮੀਡੀਆ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਅਗਰ ਨਹੀਂ ਕੀਤਾ ਤੇ ਇਹਦੀਆਂ ਵੀਡੀਓਜ਼ ਦੇਖੋ ਅਸੀਂ ਮਜ਼ੀਦ ਤਾਰੀਖੀ ਵੀਡੀਓ ਤੇ ਅੱਛੀਆਂ ਵੀਡੀਓਜ਼ ਦੇ ਨਾਲ ਹਾਜ਼ਰ ਹੁੰਦੇ ਰਵਾਂਗੇ ਰੱਬ ਰੱਖਾ